ਅੱਜ 115ਵੇਂ ਵਿਸ਼ਵਕਰਮਾ ਪੂਜਾ ਦੇ ਉੱਪਰ ਰਾਜਕੁਮਾਰ ਚੱਬੇਵਾਲ ਜੀ ਨਤਮਸਤਕ ਹੋਣ ਲਈ ਪਹੁੰਚੇ ਨੇ। ਆ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਦਿਨ ਲਈ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਦਾ ਬੜਾ ਪਵਿੱਤਰ ਪਾਵਨ ਦਿਹਾੜਾ ਹੈ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ, ਖਾਸ ਤੌਰ ਤੇ ਇਸ ਪ੍ਰਾਚੀਨ ਮੰਦਿਰ ਦਾ 115ਵਾਂ ਪੂਜਾ ਮਹੋਤਸਵ ਹੈ, ਜੋ ਕਿ ਬੜੀ ਧੂਮਧਾਮ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਪ੍ਰਦੀਪ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਔਰ ਜਿੱਥੇ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਸਾਰੀ ਕਮੇਟੀ ਵੀ ਮੁਬਾਰਕ ਦੀ ਪਾਤਰ ਹੈ, ਧੰਨਵਾਦ ਦੀ ਪਾਤਰ ਹੈ ਕਿ ਉਹਨਾਂ ਵੱਲੋਂ ਬੜੀਆਂ ਮਹਾਨ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ, ਮੰਦਿਰ ਕਮੇਟੀ ਦੇ ਰੂਪ ਦੇ ਵਿੱਚ ਔਰ ਹਸਪੀਟਲ ਦੇ ਰੂਪ ਦੇ ਵਿੱਚ ਜਿਹੜੀਆਂ ਨਿਭਾਈਆਂ ਜਾ ਰਹੀਆਂ। ਪਤਾ ਨਹੀਂ ਹਜ਼ਾਰਾਂ ਮਰੀਜ਼ਾਂ ਦਾ ਜਿਹੜਾ ਰੋਜ਼ ਫ੍ਰੀ ਇਲਾਜ ਕੀਤਾ ਜਾ ਰਿਹਾ, ਕੰਸੈਸ਼ਨਲ ਇਲਾਜ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਸਾਡੇ ਚੀਫ ਗੈਸਟ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਔਰ ਸਾਡੇ ਮਹਿੰਦਰ ਭਗਤ ਜੀ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਵੱਲੋਂ ਤੇ ਮੇਰੇ ਪੁੱਤਰ ਸਮਾਨ ਹਰਜੀ ਮਾਨ ਜੀ ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਵੱਲੋਂ, ਸਾਡੇ ਜਿਹੜੇ ਸਾਡੇ ਮੇਅਰ ਸਾਹਿਬ ਨੇ ਉੱਪਲ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਡੇ ਪ੍ਰਧਾਨ ਜੀ ਸਰਬਜੀਤ ਜੀ ਔਰ ਸਾਰੇ ਸਾਥੀਆਂ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਦਿੱਤਾ। ਔਰ ਅੱਜ ਦੇ ਦਿਹਾੜੇ ਤੇ ਖਾਸ ਤੌਰ ਤੇ ਫਗਵਾੜੇ ਦੇ ਲਈ ਅੱਜ ਜਿਹੜੀ ਬੜੀ ਵਿਸ਼ੇਸ਼ ਜਿਹੜਾ ਅੱਜ ਕਿਰਪਾ ਹੋਈ ਹੈ ਕਿ ਫਗਵਾੜਾ ਬੰਗਾ ਰੋਡ ਤੇ ਫਗਵਾੜਾ ਪਲਾਹੀ ਰੋਡ ਜਿਹੜਾ ਉਹ 5 ਕਰੋੜ 38 ਲੱਖ ਦੀ ਲਾਗਤ ਦੇ ਨਾਲ ਉਹ ਜਿਹੜਾ ਐਲਾਨ ਹੋ ਚੁੱਕਾ ਹੈ। ਮੈਂ ਧੰਨਵਾਦ ਕਰਦਾ ਹਾਂ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਈਟੀਓ ਸਾਹਿਬ ਦਾ ਕਿ ਉਹਨਾਂ ਦੀ ਕਿਰਪਾ ਸਦਕਾ ਇਹ ਦੋਨੇ ਰੋਡ ਜਿਹੜੇ, ਦੋਨੇ ਸੜਕਾਂ ਜਿਹੜੀਆਂ ਬਹੁਤ ਦੇਰ ਤੋਂ ਪੈਂਡਿੰਗ ਸੀ, ਇਹ ਇਹਨਾਂ ਦਾ ਕੰਮ ਜਿਹੜਾ ਬਹੁਤ ਜਲਦੀ ਜਿਹੜਾ ਸ਼ੁਰੂ ਹੋਣ ਜਾ ਰਿਹਾ। ਔਰ ਹਰਜੀ ਮਾਨ ਜੀ ਮੇਰੇ ਨਾਲ ਨੇ, ਅਸੀਂ ਇਸ ਦਾ ਬਹੁਤ ਜਲਦੀ ਉਦਘਾਟਨ ਕਰਾਂਗੇ ਔਰ ਇਸ ਦਾ ਬਹੁਤ ਜਲਦੀ ਸ਼ੁਰੂਆਤ ਕਰਾਂਗੇ ਔਰ ਜਿੰਨੀਆਂ ਵੀ ਮੰਗਾਂ ਕਮੇਟੀ ਵੱਲੋਂ ਰੱਖੀਆਂ ਗਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਤੇ ਵੱਧ ਤੋਂ ਵੱਧ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਕਮੇਟੀ ਦੀਆਂ ਮੰਗਾਂ ਆ, ਬਹੁਤ ਜਲਦ ਅਸੀਂ ਪੂਰੀਆਂ ਕਰਾਂਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ। ਅੱਜ 115ਵੇਂ ਵਿਸ਼ਵਕਰਮਾ ਪੂਜਾ ਦੇ ਉੱਪਰ ਰਾਜਕੁਮਾਰ ਚੱਬੇਵਾਲ ਜੀ ਨਤਮਸਤਕ ਹੋਣ ਲਈ ਪਹੁੰਚੇ ਨੇ। ਆ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਦਿਨ ਲਈ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਦਾ ਬੜਾ ਪਵਿੱਤਰ ਪਾਵਨ ਦਿਹਾੜਾ ਹੈ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ, ਖਾਸ ਤੌਰ ਤੇ ਇਸ ਪ੍ਰਾਚੀਨ ਮੰਦਿਰ ਦਾ 115ਵਾਂ ਪੂਜਾ ਮਹੋਤਸਵ ਹੈ, ਜੋ ਕਿ ਬੜੀ ਧੂਮਧਾਮ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਪ੍ਰਦੀਪ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਔਰ ਜਿੱਥੇ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਸਾਰੀ ਕਮੇਟੀ ਵੀ ਮੁਬਾਰਕ ਦੀ ਪਾਤਰ ਹੈ, ਧੰਨਵਾਦ ਦੀ ਪਾਤਰ ਹੈ ਕਿ ਉਹਨਾਂ ਵੱਲੋਂ ਬੜੀਆਂ ਮਹਾਨ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ, ਮੰਦਿਰ ਕਮੇਟੀ ਦੇ ਰੂਪ ਦੇ ਵਿੱਚ ਔਰ ਹਸਪੀਟਲ ਦੇ ਰੂਪ ਦੇ ਵਿੱਚ ਜਿਹੜੀਆਂ ਨਿਭਾਈਆਂ ਜਾ ਰਹੀਆਂ। ਪਤਾ ਨਹੀਂ ਹਜ਼ਾਰਾਂ ਮਰੀਜ਼ਾਂ ਦਾ ਜਿਹੜਾ ਰੋਜ਼ ਫ੍ਰੀ ਇਲਾਜ ਕੀਤਾ ਜਾ ਰਿਹਾ, ਕੰਸੈਸ਼ਨਲ ਇਲਾਜ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਸਾਡੇ ਚੀਫ ਗੈਸਟ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਔਰ ਸਾਡੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਵੱਲੋਂ ਤੇ ਮੇਰੇ ਪੁੱਤਰ ਸਮਾਨ ਹਰਜੀ ਮਾਨ ਜੀ, ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਵੱਲੋਂ, ਜਿਹੜੇ ਸਾਡੇ ਮੇਅਰ ਸਾਹਿਬ ਨੇ ਉੱਪਲ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਡੇ ਪ੍ਰਧਾਨ ਜੀ ਸਰਬਜੀਤ ਜੀ ਔਰ ਸਾਰੇ ਸਾਥੀਆਂ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਦਿੱਤਾ। ਔਰ ਅੱਜ ਦੇ ਦਿਹਾੜੇ ਤੇ ਖਾਸ ਤੌਰ ਤੇ ਫਗਵਾੜੇ ਦੇ ਲਈ ਅੱਜ ਜਿਹੜੀ ਬੜੀ ਵਿਸ਼ੇਸ਼ ਜਿਹੜਾ ਅੱਜ ਕਿਰਪਾ ਹੋਈ ਹੈ ਕਿ ਫਗਵਾੜਾ ਬੰਗਾ ਰੋਡ ਤੇ ਫਗਵਾੜਾ ਪਲਾਹੀ ਰੋਡ ਜਿਹੜਾ ਉਹ 5 ਕਰੋੜ 38 ਲੱਖ ਦੀ ਲਾਗਤ ਦੇ ਨਾਲ ਉਹ ਜਿਹੜਾ ਐਲਾਨ ਹੋ ਚੁੱਕਾ ਹੈ। ਮੈਂ ਧੰਨਵਾਦ ਕਰਦਾ ਹਾਂ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਈਟੀਓ ਸਾਹਿਬ ਦਾ ਕਿ ਉਹਨਾਂ ਦੀ ਕਿਰਪਾ ਸਦਕਾ ਇਹ ਦੋਨੇ ਰੋਡ ਜਿਹੜੇ, ਦੋਨੇ ਸੜਕਾਂ ਜਿਹੜੀਆਂ ਬਹੁਤ ਦੇਰ ਤੋਂ ਪੈਂਡਿੰਗ ਸੀ, ਇਹ ਇਹਨਾਂ ਦਾ ਕੰਮ ਜਿਹੜਾ ਬਹੁਤ ਜਲਦੀ ਜਿਹੜਾ ਸ਼ੁਰੂ ਹੋਣ ਜਾ ਰਿਹਾ। ਔਰ ਹਰਜੀ ਮਾਨ ਜੀ ਮੇਰੇ ਨਾਲ ਨੇ, ਅਸੀਂ ਇਸ ਦਾ ਬਹੁਤ ਜਲਦੀ ਉਦਘਾਟਨ ਕਰਾਂਗੇ ਔਰ ਇਸ ਦਾ ਬਹੁਤ ਜਲਦੀ ਸ਼ੁਰੂਆਤ ਕਰਾਂਗੇ ਔਰ ਜਿੰਨੀਆਂ ਵੀ ਮੰਗਾਂ ਕਮੇਟੀ ਵੱਲੋਂ ਰੱਖੀਆਂ ਗਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਤੇ ਵੱਧ ਤੋਂ ਵੱਧ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਕਮੇਟੀ ਦੀਆਂ ਮੰਗਾਂ ਹੈ, ਬਹੁਤ ਜਲਦ ਅਸੀਂ ਪੂਰੀਆਂ ਕਰਾਂਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ। ਅੱਜ 115ਵੇਂ ਵਿਸ਼ਵਕਰਮਾ ਪੂਜਾ ਦੇ ਉੱਪਰ ਰਾਜਕੁਮਾਰ ਚੱਬੇਵਾਲ ਜੀ ਨਤਮਸਤਕ ਹੋਣ ਲਈ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਦਿਨ ਲਈ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਦਾ ਬੜਾ ਪਵਿੱਤਰ ਪਾਵਨ ਦਿਹਾੜਾ ਹੈ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ, ਖਾਸ ਤੌਰ ਤੇ ਇਸ ਪ੍ਰਾਚੀਨ ਮੰਦਿਰ ਦਾ 115ਵਾਂ ਪੂਜਾ ਮਹੋਤਸਵ ਹੈ, ਜੋ ਕਿ ਬੜੀ ਧੂਮਧਾਮ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਪ੍ਰਦੀਪ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਔਰ ਜਿੱਥੇ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਸਾਰੀ ਕਮੇਟੀ ਵੀ ਮੁਬਾਰਕ ਦੀ ਪਾਤਰ ਹੈ, ਧੰਨਵਾਦ ਦੀ ਪਾਤਰ ਹੈ ਕਿ ਉਹਨਾਂ ਵੱਲੋਂ ਬੜੀਆਂ ਮਹਾਨ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ, ਮੰਦਿਰ ਕਮੇਟੀ ਦੇ ਰੂਪ ਦੇ ਵਿੱਚ ਔਰ ਹਸਪੀਟਲ ਦੇ ਰੂਪ ਦੇ ਵਿੱਚ ਜਿਹੜੀਆਂ ਨਿਭਾਈਆਂ ਜਾ ਰਹੀਆਂ। ਪਤਾ ਨਹੀਂ ਹਜ਼ਾਰਾਂ ਮਰੀਜ਼ਾਂ ਦਾ ਜਿਹੜਾ ਰੋਜ਼ ਫ੍ਰੀ ਇਲਾਜ ਕੀਤਾ ਜਾ ਰਿਹਾ, ਕੰਸੈਸ਼ਨਲ ਇਲਾਜ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਸਾਡੇ ਚੀਫ ਗੈਸਟ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਔਰ ਸਾਡੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਵੱਲੋਂ ਤੇ ਮੇਰੇ ਪੁੱਤਰ ਸਮਾਨ ਹਰਜੀ ਮਾਨ ਜੀ, ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਵੱਲੋਂ, ਜਿਹੜੇ ਸਾਡੇ ਮੇਅਰ ਸਾਹਿਬ ਨੇ ਉੱਪਲ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਡੇ ਪ੍ਰਧਾਨ ਜੀ ਸਰਬਜੀਤ ਜੀ ਔਰ ਸਾਰੇ ਸਾਥੀਆਂ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਦਿੱਤਾ। ਔਰ ਅੱਜ ਦੇ ਦਿਹਾੜੇ ਤੇ ਖਾਸ ਤੌਰ ਤੇ ਫਗਵਾੜੇ ਦੇ ਲਈ ਅੱਜ ਜਿਹੜੀ ਬੜੀ ਵਿਸ਼ੇਸ਼ ਜਿਹੜਾ ਅੱਜ ਕਿਰਪਾ ਹੋਈ ਹੈ ਕਿ ਫਗਵਾੜਾ ਬੰਗਾ ਰੋਡ ਤੇ ਫਗਵਾੜਾ ਪਲਾਹੀ ਰੋਡ ਜਿਹੜਾ ਉਹ 5 ਕਰੋੜ 38 ਲੱਖ ਦੀ ਲਾਗਤ ਦੇ ਨਾਲ ਉਹ ਜਿਹੜਾ ਐਲਾਨ ਹੋ ਚੁੱਕਾ ਹੈ। ਮੈਂ ਧੰਨਵਾਦ ਕਰਦਾ ਹਾਂ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਈਟੀਓ ਸਾਹਿਬ ਦਾ ਕਿ ਉਹਨਾਂ ਦੀ ਕਿਰਪਾ ਸਦਕਾ ਇਹ ਦੋਨੇ ਰੋਡ ਜਿਹੜੇ, ਦੋਨੇ ਸੜਕਾਂ ਜਿਹੜੀਆਂ ਬਹੁਤ ਦੇਰ ਤੋਂ ਪੈਂਡਿੰਗ ਸੀ, ਇਹ ਇਹਨਾਂ ਦਾ ਕੰਮ ਜਿਹੜਾ ਬਹੁਤ ਜਲਦੀ ਜਿਹੜਾ ਸ਼ੁਰੂ ਹੋਣ ਜਾ ਰਿਹਾ। ਔਰ ਹਰਜੀ ਮਾਨ ਜੀ ਮੇਰੇ ਨਾਲ ਨੇ, ਅਸੀਂ ਇਸ ਦਾ ਬਹੁਤ ਜਲਦੀ ਉਦਘਾਟਨ ਕਰਾਂਗੇ ਔਰ ਇਸ ਦਾ ਬਹੁਤ ਜਲਦੀ ਸ਼ੁਰੂਆਤ ਕਰਾਂਗੇ ਔਰ ਜਿੰਨੀਆਂ ਵੀ ਮੰਗਾਂ ਕਮੇਟੀ ਵੱਲੋਂ ਰੱਖੀਆਂ ਗਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਤੇ ਵੱਧ ਤੋਂ ਵੱਧ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਕਮੇਟੀ ਦੀਆਂ ਮੰਗਾਂ ਆ, ਬਹੁਤ ਜਲਦ ਅਸੀਂ ਪੂਰੀਆਂ ਕਰਾਂਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ। ਅੱਜ 115ਵੇਂ ਵਿਸ਼ਵਕਰਮਾ ਪੂਜਾ ਦੇ ਉੱਪਰ ਰਾਜਕੁਮਾਰ ਚੱਬੇਵਾਲ ਜੀ ਨਤਮਸਤਕ ਹੋਣ ਲਈ ਪਹੁੰਚੇ ਨੇ। ਆ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਦਿਨ ਲਈ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਦਾ ਬੜਾ ਪਵਿੱਤਰ ਪਾਵਨ ਦਿਹਾੜਾ ਹੈ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜੀ ਦਾ, ਖਾਸ ਤੌਰ ਤੇ ਇਸ ਪ੍ਰਾਚੀਨ ਮੰਦਿਰ ਦਾ 115ਵਾਂ ਪੂਜਾ ਮਹੋਤਸਵ ਹੈ, ਜੋ ਕਿ ਬੜੀ ਧੂਮਧਾਮ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਪ੍ਰਦੀਪ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਔਰ ਜਿੱਥੇ ਮੈਂ ਸਾਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਸਾਰੀ ਕਮੇਟੀ ਵੀ ਮੁਬਾਰਕ ਦੀ ਪਾਤਰ ਹੈ, ਧੰਨਵਾਦ ਦੀ ਪਾਤਰ ਹੈ ਕਿ ਉਹਨਾਂ ਵੱਲੋਂ ਬੜੀਆਂ ਮਹਾਨ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ, ਮੰਦਿਰ ਕਮੇਟੀ ਦੇ ਰੂਪ ਦੇ ਵਿੱਚ ਔਰ ਹਸਪੀਟਲ ਦੇ ਰੂਪ ਦੇ ਵਿੱਚ ਜਿਹੜੀਆਂ ਨਿਭਾਈਆਂ ਜਾ ਰਹੀਆਂ। ਪਤਾ ਨਹੀਂ ਹਜ਼ਾਰਾਂ ਮਰੀਜ਼ਾਂ ਦਾ ਜਿਹੜਾ ਰੋਜ਼ ਫ੍ਰੀ ਇਲਾਜ ਕੀਤਾ ਜਾ ਰਿਹਾ, ਕੰਸੈਸ਼ਨਲ ਇਲਾਜ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਸਾਡੇ ਚੀਫ ਗੈਸਟ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਔਰ ਸਾਡੇ ਮਹਿੰਦਰ ਭਗਤ ਜੀ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਵੱਲੋਂ ਤੇ ਮੇਰੇ ਪੁੱਤਰ ਸਮਾਨ ਹਰਜੀ ਮਾਨ ਜੀ ਸਾਡੇ ਹਲਕੇ ਦੇ ਇੰਚਾਰਜ, ਉਹਨਾਂ ਵੱਲੋਂ, ਸਾਡੇ ਜਿਹੜੇ ਸਾਡੇ ਮੇਅਰ ਸਾਹਿਬ ਨੇ ਉੱਪਲ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਡੇ ਪ੍ਰਧਾਨ ਜੀ ਸਰਬਜੀਤ ਜੀ ਔਰ ਸਾਰੇ ਸਾਥੀਆਂ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ ਕਮੇਟੀ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਨਤਮਸਤਕ ਹੋਣ ਦਾ ਮੌਕਾ ਦਿੱਤਾ। ਔਰ ਅੱਜ ਦੇ ਦਿਹਾੜੇ ਤੇ ਖਾਸ ਤੌਰ ਤੇ ਫਗਵਾੜੇ ਦੇ ਲਈ ਅੱਜ ਜਿਹੜੀ ਬੜੀ ਵਿਸ਼ੇਸ਼ ਜਿਹੜਾ ਅੱਜ ਕਿਰਪਾ ਹੋਈ ਹੈ ਕਿ ਫਗਵਾੜਾ ਬੰਗਾ ਰੋਡ ਤੇ ਫਗਵਾੜਾ ਪਲਾਹੀ ਰੋਡ ਜਿਹੜਾ ਉਹ 5 ਕਰੋੜ 38 ਲੱਖ ਦੀ ਲਾਗਤ ਦੇ ਨਾਲ ਉਹ ਜਿਹੜਾ ਐਲਾਨ ਹੋ ਚੁੱਕਾ ਹੈ। ਮੈਂ ਧੰਨਵਾਦ ਕਰਦਾ ਹਾਂ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਈਟੀਓ ਸਾਹਿਬ ਦਾ ਕਿ ਉਹਨਾਂ ਦੀ ਕਿਰਪਾ ਸਦਕਾ ਇਹ ਦੋਨੇ ਰੋਡ ਜਿਹੜੇ, ਦੋਨੇ ਸੜਕਾਂ ਜਿਹੜੀਆਂ ਬਹੁਤ ਦੇਰ ਤੋਂ ਪੈਂਡਿੰਗ ਸੀ, ਇਹ ਇਹਨਾਂ ਦਾ ਕੰਮ ਜਿਹੜਾ ਬਹੁਤ ਜਲਦੀ ਜਿਹੜਾ ਸ਼ੁਰੂ ਹੋਣ ਜਾ ਰਿਹਾ। ਔਰ ਹਰਜੀ ਮਾਨ ਜੀ ਮੇਰੇ ਨਾਲ ਨੇ, ਅਸੀਂ ਇਸ ਦਾ ਬਹੁਤ ਜਲਦੀ ਉਦਘਾਟਨ ਕਰਾਂਗੇ ਔਰ ਇਸ ਦਾ ਬਹੁਤ ਜਲਦੀ ਸ਼ੁਰੂਆਤ ਕਰਾਂਗੇ ਔਰ ਜਿੰਨੀਆਂ ਵੀ ਮੰਗਾਂ ਕਮੇਟੀ ਵੱਲੋਂ ਰੱਖੀਆਂ ਗਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਤੇ ਵੱਧ ਤੋਂ ਵੱਧ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਕਮੇਟੀ ਦੀਆਂ ਮੰਗਾਂ ਆ, ਬਹੁਤ ਜਲਦ ਅਸੀਂ ਪੂਰੀਆਂ ਕਰਾਂਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।